ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਣਦੇ ਹੁੰਦੇ ਸੀ, ਖਬਰਾਂ ਪੜ੍ਹਦੇ ਸੀ ਕਿ ਭਾਰਤ ਦੇ ਵਿੱਚ, ਹੋਰ ਸਟੇਟਾਂ, ਹੋਰ ਸੂਬਿਆਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਦਾ ਜ਼ਿਕਰ ਆਮ ਹੀ ਹੁੰਦਾ ਰਹਿੰਦਾ। ਗੈਂਗ ਰੇਪ ਹੁੰਦੇ ਆ ਬਹੁਤ ਵੱਡੇ ਪੱਧਰ ਦੇ ਉੱਤੇ। ਇਹਨਾਂ ਬਲਾਤਕਾਰਾਂ ਦੇ ਖਿਲਾਫ ਲੋਕਾਂ ਨੇ ਲਾਮਬੰਦ ਹੋ ਕੇ ਮੁਹਿੰਮਾਂ ਵੀ ਚਲਾਈਆਂ, ਸੰਘਰਸ਼ ਵੀ ਕੀਤੇ, ਬਹੁਤ ਇਨਸਾਨਾਂ ਨੂੰ, ਬਹੁਤ ਬੰਦਿਆਂ ਨੂੰ, ਬਹੁਤ ਦਰਿੰਦਿਆਂ ਨੂੰ ਘਟਨਾ ਦੇ ਅੰਜਾਮ ਤੱਕ ਵੀ ਪਹੁੰਚਾਇਆ। ਪਰ ਪੰਜਾਬ ਦੇ ਵਿੱਚ ਸ਼ਾਇਦ ਹੀ ਮੈਨੂੰ ਲੱਗਦਾ ਕਿ ਪਹਿਲੀ ਘਟਨਾ ਹੋਣੀ ਹੈ ਕਿ ਇੰਨੀ ਦਰਿੰਦਗੀ ਦੇ ਨਾਲ ਜੋ ਗੱਲਾਂ ਸੁਣਨ ਸਾਹਮਣੇ ਆ ਰਹੀਆਂ ਨੇ ਵੀ ਕਿਸ ਤਰੀਕੇ ਨਾਲ ਉਹਨੂੰ ਕੁੜੀ ਨੂੰ ਉੱਥੋਂ ਬੁਲਾ ਕੇ ਚੰਡੀਗੜ੍ਹੋਂ ਤੇ ਇੱਥੇ ਜੋ ਗੱਲਬਾਤ ਹੋਈ ਹੈ, ਤੇ ਉਸ ਤੋਂ ਬਾਅਦ ਬਲਾਤਕਾਰ ਕਰਨ ਤੋਂ ਬਾਅਦ ਉਸ ਬੱਚੀ ਨੂੰ ਉਹਨਾਂ ਦਰਿੰਦਿਆਂ ਨੇ ਨਹਿਰ ਦੇ ਵਿੱਚ ਧੱਕਾ ਦੇ ਕੇ ਮਾਰ ਕੇ ਜਿਹੜੀ ਕਹਾਣੀ ਖਤਮ ਕਰਤੀ ਹੈ, ਜਿਹੜੇ ਮੁੱਦਾ ਗਾਇਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਇਹ ਵੀ ਸੁਣਨ ਚ ਆਇਆ ਵੀ ਜਿਵੇਂ ਹਰ ਵਾਰ ਹਰ ਵਾਰੀ ਪ੍ਰਸ਼ਾਸਨ ਕਰਦਾ ਹੈ ਕਿ ਗੱਲ ਦੇ ਉੱਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰੋਜ਼ ਦੀਆਂ ਘਟਨਾਵਾਂ ਆਪਾਂ ਦੇਖ ਰਹੇ ਹਾਂ ਪੰਜਾਬ ਦੇ ਵਿੱਚ, ਕਿਤੇ ਗੋਲੀ ਚੱਲ ਜਾਂਦੀ ਹੈ, ਕਿਤੇ ਜੇਲ੍ਹਾਂ ਦੇ ਵਿੱਚ ਬੈਠੇ ਬੰਦ ਬੰਦੇ ਫੋਨ ਕਰਕੇ ਧਮਕੀ ਦੇ ਕੇ ਫਿਰੌਤੀਆਂ ਮੰਗ ਰਹੇ ਨੇ। ਆਪਾਂ ਇੱਥੇ ਜੇ ਮੌੜਾਂ ਦੀ ਗੱਲ ਕਰੀਏ ਜਾਂ ਆਪਣੇ ਤਲਵੰਡੀ ਰਾਮਾ ਮੰਡੀ ਦੀ ਗੱਲ ਕਰੀਏ ਜਾਂ ਬਠਿੰਡੇ ਦੀ ਗੱਲ ਕਰੀਏ, ਤਾਂ ਲੱਖਾਂ ਨਹੀਂ ਕਈ ਕਰੋੜਾਂ ਰੁਪਈਆ ਜਿਹੜੇ ਅੰਦਰ ਜੇਲ੍ਹਾਂ 'ਚ ਬੈਠੇ ਬੰਦ ਬੰਦੇ ਆਪਣੇ ਲੋਕਾਂ ਤੋਂ ਵਸੂਲ ਕਰ ਚੁੱਕੇ ਆ। ਉਹਦੇ ਵਿੱਚ ਵੀ ਆਪਾਂ ਦੇਖਦੇ ਆ ਵੀ ਵੱਡਾ ਹੱਥ ਪ੍ਰਸ਼ਾਸਨ ਦਾ ਹੁੰਦਾ, ਆਪ ਹੀ ਇਹ ਫੋਨ ਕਰਾ ਦਿੰਦੇ ਆ ਵੀ ਫਲਾਣੇ ਬੰਦੇ ਕੋਲੇ ਪੈਸੇ ਆ, ਫੋਨ ਕਰ ਦਿਓ। ਜਦੋਂ ਬੰਦਾ ਇਨਸਾਫ ਲਈ ਪ੍ਰਸ਼ਾਸਨ ਕੋਲ ਜਾਂਦਾ, ਮੂਹਰੋਂ ਇੱਕੋ ਗੱਲ ਕਹਿ ਦਿੰਦੇ ਆ, ਉਹ ਯਾਰ ਮਾੜੇ ਬੰਦੇ ਆ, ਕ੍ਰਿਮੀਨਲ ਬੰਦੇ ਆ, ਕੀ ਕਰੋਗੇ ਤੁਸੀਂ, ਲੈ ਦੇ ਕੇ ਜੇ ਵੀਹ ਲੱਖ ਰੁਪਇਆ ਮੈਂ ਦਸ ਲੱਖ ਰੁਪਇਆ ਦੇ ਕੇ ਨਿਬੇੜ ਲਓ, ਆਪ ਹੀ ਸੌਦਾ ਕਰਾ ਦਿੰਦੇ ਆ। ਬਹੁਤ ਤਰ੍ਹਾਂ ਦੀਆਂ ਘਟਨਾਵਾਂ ਲਗਾਤਾਰ ਇਹ ਵੱਧ ਰਹੀਆਂ ਨੇ। ਰੋਜ਼ ਕਤਲ ਹੋ ਰਹੇ ਆ, ਕਿ ਦੁਕਾਨਦਾਰ ਮਾਰਤਾ, ਕੋਈ ਆੜ੍ਹਤੀਆ ਮਾਰਤਾ, ਕੋਈ ਰਾਹ ਜਾਂਦਾ ਲੁੱਟ ਲਿਆ। ਰੋਜ਼ ਕੰਨਾਂ ਦੀਆਂ ਵਾਲੀਆਂ ਪੱਟੀਆਂ ਜਾ ਰਹੀਆਂ ਨੇ। ਆ ਨਸ਼ੇ ਦੀ ਆਪਾਂ ਗੱਲ ਦੇਖ ਲਓ, ਆ ਡਰਾਮਾ ਸ਼ੁਰੂ ਕਰਤਾ, ਉਹਦਾ ਘਰ ਢਾਤਾ, ਉਹਦਾ ਘਰ ਢਾਤਾ। ਕੀ ਘਰ ਢਾਉਣ ਦੇ ਨਾਲ ਨਸ਼ਾ ਰੁਕ ਜੂ? ਆ ਤੁਸੀਂ ਦੇਖ ਲਓ, ਇੱਥੇ ਗੱਲ ਮੇਰੀ ਲਿਖ ਲਿਓ ਬਾਈ, ਆ ਦਸ ਪੰਦਰਾਂ ਵੀਹ ਦਿਨ ਡਰਾਮਾ ਚੱਲੂਗਾ, ਨਸ਼ਾ ਉਵੇਂ ਹੀ ਰਹਿਣਾ, ਉਦੋਂ ਫੇਰ ਵੱਧ ਜਾਣਾ। ਅਸਲ ਦੇ ਵਿੱਚ ਮਨਸਾ ਨਹੀਂ ਹੈਗੀ, ਨੀਤ ਨਹੀਂ ਸਾਫ਼ ਹੈਗੀ, ਅੰਦਰੋਂ ਇੱਛਾ ਸ਼ਕਤੀ ਹੋਵੇ, ਹੋਣ ਨੂੰ ਕੀ ਨਹੀਂ ਹੁੰਦਾ। ਸਾਰਾ ਪ੍ਰਸ਼ਾਸਨ ਨੂੰ ਪਤਾ ਹੁੰਦਾ, ਪੁਲਿਸ ਨੂੰ ਪਤਾ ਹੁੰਦਾ ਵੀ ਕਿਹੜਾ ਬੰਦਾ ਕਿੱਥੋਂ ਲਿਆਉਂਦਾ, ਕਿੱਥੇ ਵੇਚਦਾ। ਲੱਗਿਆ ਹੁੰਦਾ ਸੀਗਾ, ਮੇਰੇ ਪਿੰਡ ਮੁੰਡਾ ਮਰ ਗਿਆ ਇੱਕ, ਉਸ ਘਟਨਾ ਦੇ ਸੰਬੰਧ ਚ ਅਸੀਂ ਮਿਲੇ ਤੇ ਮੈਂ ਦਸ ਬੰਦੇ ਦੀ ਲਿਸਟ ਦਿੱਤੀ ਡੀਐਸਪੀ ਨੂੰ। ਮੈਂ ਕਿਹਾ ਦਸ ਬੰਦੇ ਮੋਟੇ ਤੌਰ ਤੇ ਚਿੱਟਾ ਵੇਚਦੇ ਆ। ਤੜਕੇ ਉਸੇ ਡੀਐਸਪੀ ਨੇ ਫੂਲ ਦਫ਼ਤਰ ਦੇ ਵਿੱਚ ਬੁਲਾ ਕੇ ਉਹਨਾਂ ਦਾ ਬੰਦਿਆਂ ਨੂੰ, ਚਾਰਾਂ ਪੰਜਾਂ ਨੂੰ, ਨਾਲੇ ਚਾਹ ਪਿਆਈ, ਨਾਲੇ ਉਹ ਚਿੱਠੀ ਉਹ ਪਰਚੀ ਮੂਹਰੇ ਕਰਤੀ ਵੀ ਆਹ ਤੁਹਾਡਾ ਲੱਖਾ ਪਿੰਡ ਵਾਲਾ ਤੁਹਾਡੇ ਨਾਂ ਦੇ ਕੇ ਗਿਆ। ਮੈਂ ਨਾਂ ਦੱਸਣ ਨੂੰ ਵੀ ਤਿਆਰ ਹਾਂ, ਮੁੱਖ ਮੰਤਰੀ ਨੂੰ ਕਹਿੰਦਾ ਵੀ ਲੈ ਮੈਂ ਨਾਂ ਦੱਸਦਾ, ਉਹ ਡੀਐਸਪੀ ਇਸ ਵੇਲੇ ਕਿੱਥੇ ਲੱਗਾ ਮੈਂ ਵੀ ਦੱਸਦਾ, ਕਰਨਗੇ ਕਾਰਵਾਈ।
ਕੁਝ ਨਹੀਂ ਹੋਣੀ ਬਈ। ਪਰ ਸਾਡੇ 'ਚ ਕਮੀ ਕੀ ਹੈ, ਸਾਡੇ 'ਚ ਘਾਟਾ ਕੀ ਹੈ? ਚਲ ਧੰਨਵਾਦ ਹੈ ਕਿ ਐਡੀ ਵੱਡੀ ਘਟਨਾ ਹੋਈ ਆ ਤੇ ਆਪਾਂ ਇਕੱਠੇ ਹੋਏ ਆ ਸਾਰੇ। ਜੇ ਅਸੀਂ ਇਕੱਠੇ ਰਹੋਗੇ, ਭਾਈਚਾਰਾ ਬਣਿਆ ਰਹੂਗਾ, ਤਾਂ ਕੋਈ ਮਸਲੇ ਦਾ ਹੱਲ ਹੋ ਜਾਊਗਾ। ਤਾਂ ਨਹੀਂ ਭੁੱਲ ਜਾਓ, ਘਟਨਾਵਾਂ ਤਾਂ ਹੋਰ ਵਧਣਗੀਆਂ ਹਲੇ, ਮਾਹੌਲ ਤਾਂ ਹੋਰ ਖਰਾਬ ਹੋਣਾ ਹੈ। ਇਹ ਦੇਖੀ ਜਾਏ ਹਾਲਾਤ, ਸਰਕਾਰਾਂ ਜਿੰਨੀਆਂ ਮਰਜ਼ੀ ਬਦਲੋ, ਜਿਹਦੀ ਮਰਜ਼ੀ ਸਰਕਾਰ ਲਿਆਓ। ਇਹ ਵੀ ਤੁਸੀਂ ਅੱਜ ਕੱਲ੍ਹ ਲਿਖ ਲਿਓ, ਸਰਕਾਰਾਂ ਤੁਸੀਂ ਪਹਿਲਾਂ ਵੀ ਦੇਖੀਆਂ ਨੇ, ਬਾਦਲਾਂ ਦੀ ਰਹੀ ਸਰਕਾਰ, ਚਾਹੇ ਕਾਂਗਰਸ ਰਹੀ, ਚਾਹੇ ਆਮ ਆਦਮੀ ਸਰਕਾਰ ਹੈ, ਸਰਕਾਰ ਚਾਹੇ ਕੱਲ੍ਹ ਨੂੰ ਕੋਈ ਹੋਰ ਲਿਆਓ, ਹਾਲਾਤ ਇਹੀ ਰਹਿਣੇ ਆ। ਉਹਦੀਆਂ ਕਮੀਆਂ ਮੈਂ ਆਪਣੇ ਲੋਕਾਂ 'ਚ ਮੰਨਦਾ, ਸਾਡੇ ਲੋਕਾਂ 'ਚ ਕਮੀਆਂ ਬਾਈ, ਅਸੀਂ ਇਕੱਠੇ ਨਹੀਂ ਹੁੰਦੇ। ਆਹ ਸੀਵਰੇਜ ਦਾ ਮਸਲਾ ਸੀਗਾ ਸ਼ਹਿਰ ਦਾ, ਕਿੰਨਾ ਚਿਰ ਹੋ ਗਿਆ ਲਮਕੀ ਜਾਂਦੇ ਨੂੰ, ਕਿੰਨਾ ਚਿਰ ਹੋ ਗਿਆ ਤੁਸੀਂ ਧਰਨੇ ਵੀ ਲਾਏ, ਸੜਕਾਂ ਵੀ ਰੋਕੀਆਂ, ਹੱਲ ਹੋ ਗਿਆ? ਹੋ ਗਿਆ ਕਿ ਨਹੀਂ ਹੋ ਗਿਆ ਜੀ? ਚੱਲੀ ਜਾਂਦਾ ਉਹ ਕੰਮ ਚੱਲ ਪਿਆ, ਉਹ ਕੰਮ ਅੱਧ ਜਦ ਚੱਲ ਪਿਆ, ਪਤਾ ਨਹੀਂ ਵਿਚਾਲੇ ਰੁਕ ਗਿਆ, ਗਾਂ ਸਟੇਜ ਟੂ ਲੈ ਲਈ, ਮੈਂ ਸੁਣਿਆ ਪਾਈਪਾਂ ਪਾਉਂਦੇ ਸੀ। ਹਾਂ, ਉਦੋਂ ਖਾਨਾ ਪੂਰਤੀ ਕਰ ਦਿੰਦੇ ਆ, ਡਰਾਮਾ ਕਰ ਦਿੰਦੇ ਆ। ਸੋ ਸਰਕਾਰ ਕੋਲੇ ਗੱਲਾਂ ਨੇ, ਗੱਲਾਂ ਦਾ ਕੜਾਹ ਮੁੱਖ ਮੰਤਰੀ ਕੋਲੇ, ਜਿੰਨਾ ਮਰਜ਼ੀ ਖਾ ਲਓ, ਘੱਟ ਖਾ ਲਓ, ਵੱਧ ਖਾ ਲਓ, ਚੁਟਕਲੇ ਕਹਾਣੀਆਂ ਭਰਾਵੋ। ਸੋ ਜੇ ਆਪਾਂ ਨੂੰ ਆਪਾਂ ਮੁੱਦਿਆਂ ਤੇ ਨਹੀਂ ਆਵਾਂਗੇ, ਮੁੱਦਿਆਂ ਤੇ ਇਕੱਠੇ ਹੋ ਕੇ ਨਹੀਂ ਲੜਾਂਗੇ, ਕਿਤੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਹੀਂ ਖੜਾਂਗੇ, ਤਾਂ ਇਹ ਹਾਲਾਤ ਨੇ ਜਿਹੜੇ ਹੋਰ ਵੀ ਬਦਤਰ ਹੋਣੇ ਆ। ਦੂਜੀ ਗੱਲ ਆ ਜਾਂਦੀ ਹੈ, ਮੈਂ ਕੱਲ ਇਸ ਖਾਸ ਤੌਰ ਤੇ ਇਸ ਮੁੱਦੇ ਤੇ ਕਰਨਾ ਚਾਹੁੰਦਾ ਕਿ ਸਾਡੇ ਜਵਾਕ ਨੇ ਜਿਹੜੇ ਉਹ ਨਸ਼ਿਆਂ ਵੱਲ, ਕੁਰੈਤਾਂ ਵੱਲ, ਮਾੜੀਆਂ ਕੁਰੈਤਾਂ ਵੱਲ ਜਾਂ ਮਾੜੇ ਪਾਸੇ ਨੂੰ ਕਿਉਂ ਜਾ ਰਹੇ ਆ? ਕਿਉਂਕਿ ਅਸੀਂ ਵੀ ਆਪਣੇ ਜਵਾਕਾਂ ਨੂੰ ਸੰਸਕਾਰ ਜਿਹੜੇ ਦੇਣੇ ਚਾਹੀਦੇ ਸੀ ਉਹ ਦੇ ਨਹੀਂ ਰਹੇ। ਆਪਾਂ ਵੀ ਛੱਡ ਦਿੰਦੇ ਹਾਂ, ਹਰ ਬੰਦਾ ਕਬੀਲਦਾਰੀ 'ਚ ਇੰਨਾ ਉਲਝ ਗਿਆ ਕਿ ਆਪਣੇ ਜਵਾਕਾਂ ਦਾ ਜਵਾਕਾਂ ਲਈ ਬੰਦਿਆਂ ਕੋਲੇ ਵਕਤ ਹੀ ਹੈ ਨਹੀਂ। ਸੋ ਇਸ ਕਰਕੇ ਵੀ ਸਾਡੇ ਜਵਾਕ ਜਿਹੜੇ ਉਹ ਗਲਤ ਰਾਹਾਂ ਤੇ ਤੁਰੇ ਹੋਏ ਆ। ਸੋ ਆਪਦੇ ਜਵਾਕਾਂ ਨੂੰ ਵੀ ਸਮਝਾਉਣ ਦੀ ਲੋੜ ਆ। ਜੇ ਆਪਾਂ ਜਵਾਕਾਂ ਨੂੰ ਸ਼ੁਰੂ ਤੋਂ ਬਚਪਨ ਤੋਂ ਹੀ ਉਹੀ ਸਿੱਖਿਆ ਦੇਵਾਂਗੇ ਤਾਂ ਜਾ ਕੇ ਜਵਾਕ ਵੱਡੇ ਹੋ ਕੇ ਸਮਾਜ ਨੂੰ ਚੰਗਾ ਕਰ ਸਕਦੇ ਆ। ਸੋ ਇਹ ਵੀ ਸਮਝ ਕਰਨ ਦੀ ਲੋੜ ਹੈ। ਬਾਕੀ ਮੈਨੂੰ ਪਤਾ ਲੱਗਿਆ ਵੀ ਪੰਜੇ ਬੰਦੇ ਫੜੇ ਗਏ ਆ।
ਓਏ ਰੌਲਾ ਨਾ ਪਾਓ ਯਾਰ, ਰੌਲਾ ਕਿਉਂ ਪਾਈ ਜਾਂਦੇ ਹੋ?
ਚਲੋ ਹਲੇ ਜਾਂਚ ਪੜਤਾਲ ਚੱਲ ਰਹੀ ਆ। ਸਮੁੱਚਾ ਜਿਵੇਂ ਸ਼ਹਿਰ ਆ ਜਾਂ ਆਲੇ ਦੁਆਲੇ ਜਿੰਨੇ ਲੋਕ ਆਪਾਂ ਤੁਸੀਂ ਆਏ ਹੋ ਜਾਂ ਜਿਹੜੀ ਵੀ ਤੁਹਾਡੀ ਕਮੇਟੀ ਬਣੀ ਆ, ਜਿਹੜੇ ਵੀ ਰੂਪ ਦੇ ਵਿੱਚ ਤੁਸੀਂ ਸੰਘਰਸ਼ ਨੂੰ ਅੱਗੇ ਲਿਜਾਣਾ ਚਾਹੁੰਦੇ ਆ, ਅਸੀਂ ਭਾਈ ਤਨੋਂ ਮਨੋਂ ਤੁਹਾਡੇ ਨਾਲ ਖੜਾਂਗੇ। ਚਾਹੇ ਦਿਨ ਰਾਤ ਕੋਈ ਮੋਰਚਾ ਪੱਕੇ ਤੌਰ ਤੇ ਲਾਉਣਾ ਪਵੇ, ਉਹ ਵੀ ਅਸੀਂ ਨਾਲ ਆ ਤੁਹਾਡੇ। ਜਿਹੋ ਜਿਹਾ ਵੀ ਤੁਸੀਂ ਕੋਈ ਸੁਨੇਹਾ ਦਿਓਗੇ, ਸੱਦਾ ਦਿਓਗੇ, ਪ੍ਰੋਗਰਾਮ ਲਿਖੋਗੇ, ਅਸੀਂ ਹਰ ਪੱਖ ਤੋਂ ਤੁਹਾਡੇ ਨਾਲ ਆ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।